ਇੰਨੀ ਜ਼ਿਆਦਾ ਸੰਗਤ ਹੈ ਅੱਜ ਆਈ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਸਾਨੂੰ ਪਾਰਕਿੰਗ ਦੇ ਵਾਸਤੇ ਜਗ੍ਹਾ ਹੀ ਨਹੀਂ ਮਿਲ ਰਹੀ ਹੈ। ਸਾਨੂੰ ਪਾਰਕਿੰਗ ਮਿਲੀ ਨਹੀਂ, ਅਸੀਂ ਰੋਡ ਦੇ ਉੱਪਰ ਹੀ ਗੱਡੀ ਖੜੀ ਕਰਕੇ ਹੁਣ ਜਾ ਰਹੇ ਹਾਂ ਗੁਰਦੁਆਰਾ। ਕਿਆ ਖੂਬਸੂਰਤ ਨਜ਼ਾਰਾ ਲੱਗ ਰਿਹਾ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਅਸੀਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਆਪਾਂ? ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਬੰਗਲਾ ਸਾਹਿਬ।
ਉਹ ਨਾ ਕਾਵੜਾਂ ਦੇ ਚੱਲ ਰਹੇ ਨੇ।
ਵਾਓ, ਸੋ ਬਿਊਟੀਫੁਲ।
ਇੱਧਰ ਵੀ ਟੈਂਟ ਵੈਂਟ ਦੇਖੋ, ਉਹ ਦੇਖੋ, ਆ ਦੇਖੋ।
ਮੈਂ ਫੋਨ ਥੱਲੇ ਕਰ ਲਿਆ, ਕਹਿੰਦੀ ਉਹ ਦੇਖੋ, ਉਹ ਦੇਖੋ।
उन्होंने कहा, गुरु नानक है, हिंदुओं का गुरु है,
ਵੀਡੀਓ ਬਣਾਵਾਂ ਅਸ਼ਵਿਨ? ਅਸ਼ਵਿਨ ਨੂੰ ਪਤਾ ਲੱਗ ਗਿਆ ਹੁਣ।
आज हमको भी कोई उपदेश
ਵੈਰੀ ਗੁੱਡ ਨਾ।
ਗੱਡੀਆਂ ਦੇਖੋ ਕਿੱਦਾਂ ਪੈਕ ਹੋਈਆਂ ਪਈਆਂ ਨੇ।
घर का मेंबर
ਬਹੁਤ ਜ਼ਿਆਦਾ ਕਰਾਊਡ ਹੈ ਅੱਜ ਸੈਟਰਡੇ ਨਾਈਟ।
शरीर को लकवा है।
ਇਹ ਸਾਰੀਆਂ ਦੀਆਂ ਸਾਰੀਆਂ ਜੋ ਗੱਡੀਆਂ ਨੇ, ਇਹ ਸਭ ਗੁਰਦੁਆਰਾ ਸਾਹਿਬ ਦੀ ਸੰਗਤ ਦੀਆਂ ਗੱਡੀਆਂ ਲੱਗ ਰਹੀਆਂ ਨੇ। ਭਾਈ ਸਾਹਿਬ, ਇੰਨਾ ਕਰਾਊਡ ਹੈਗਾ, ਇੰਨੀ ਜ਼ਿਆਦਾ ਸੰਗਤ ਹੈ ਅੱਜ ਆਈ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਸਾਨੂੰ ਪਾਰਕਿੰਗ ਦੇ ਵਾਸਤੇ ਜਗ੍ਹਾ ਹੀ ਨਹੀਂ ਮਿਲ ਰਹੀ ਹੈ। ਵਾਓ, ਕਿੰਨਾ ਪਿਆਰਾ ਡੈਕੋਰੇਟ ਕੀਤਾ ਹੋਇਆ ਹੈ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਲੋਕੀ ਰੋਡ ਦੇ ਉੱਪਰ ਹੀ ਗੱਡੀਆਂ ਗੱਡੀਆਂ ਨੂੰ ਖੜਾ ਕਰਕੇ ਚਲੇ ਗਏ ਹੋਏ ਆ ਕਿ ਪਾਰਕਿੰਗ ਹੀ ਨਹੀਂ ਹੈ, ਫਿਰ ਲੋਕੀ ਵੀ ਕੀ ਕਰਨ। ਕਿੰਨਾ ਅੱਛਾ ਲੱਗ ਰਿਹਾ ਨਾ। Wow, wow, wow.
ਹੂੰ
ਪਿੱਛੇ ਵਾਲਾ ਵੀ ਲਗਾ ਨੂੰ ਤਿਆਰ।
ਉਹਦੇ ਪਿੱਛੇ वही खड़ा है ना पहले ही वो लगा के।
ਕਿੰਨਾ ਅੱਛਾ ਲੱਗ ਰਿਹਾ ਹੈ।
ਹੈਗੀ ਹੈ ਪਿੱਛੇ ਪਈ ਹੈ।
ਸਾਨੂੰ ਪਾਰਕਿੰਗ ਮਿਲੀ ਨਹੀਂ, ਅਸੀਂ ਰੋਡ ਦੇ ਉੱਪਰ ਹੀ ਗੱਡੀ ਖੜੀ ਕਰਕੇ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਸਾਡੀ ਸੰਗਤ ਦੇਖ। ਅੱਜ ਅਸੀਂ ਪਹੁੰਚੇ ਹਾਂ ਦਿੱਲੀ ਦੇ ਦਿਲ ਵਿੱਚ ਸਥਿਤ ਇੱਕ ਬਹੁਤ ਹੀ ਪਵਿੱਤਰ ਤੇ ਇਤਿਹਾਸਿਕ ਗੁਰਦੁਆਰੇ, ਗੁਰਦੁਆਰਾ ਬੰਗਲਾ ਸਾਹਿਬ ਜੀ। ਇਹ ਸਥਾਨ ਨਾ ਸਿਰਫ ਸਿੱਖ ਭਾਈਚਾਰੇ ਲਈ ਸਨਮਾਨਯੋਗ ਹੈ, ਸਗੋਂ ਹਰ ਮਜ਼ਹਬ ਦੇ ਲੋਕ ਇੱਥੇ ਸ਼ਰਧਾ ਨਾਲ ਆਉਂਦੇ ਹਨ। ਸੈਟਰਡੇ ਨਾਈਟ ਨੂੰ ਵੈਸੇ ਤੇ ਬਹੁਤ ਜ਼ਿਆਦਾ ਸੰਗਤ ਇੱਥੇ ਆਉਂਦੀ ਹੈ, ਲੇਕਿਨ ਅੱਜ ਗੁਰਪੁਰਬ ਵੀ ਔਰ ਸੈਟਰਡੇ ਵੀ ਹੈ, ਜਿਸ ਕਰਕੇ ਬਹੁਤ ਜ਼ਿਆਦਾ ਸੰਗਤ ਇੱਥੇ ਦੇਖਣ ਨੂੰ ਮਿਲ ਰਹੀ ਹੈ। ਇਹ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ ਐਂਡ ਸਾਹਮਣੇ ਹੀ ਲੰਗਰ ਹਾਲ ਹੈ। ਲੰਗਰ ਹਾਲ ਦੇ ਨਾਲ ਹੀ ਪਾਣੀ ਦਾ ਜੋ ਹੈ ਚੌਵੀ ਘੰਟੇ ਉੱਥੇ ਸੇਵਾ ਹੁੰਦੀ ਹੈ ਐਂਡ ਯਾਤਰੀ ਨਿਵਾਸ ਵੀ ਇਸ ਸਾਈਡ ਹੀ ਹੈ, ਜੋ ਹੈ ਬੈਕ ਸਾਈਡ ਹੈਗੀ ਹੈ।
ਅੱਜ ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਇਸ ਉਪਲਕਸ਼ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਡੈਕੋਰੇਟ ਕੀਤਾ ਹੋਇਆ ਹੈ ਐਂਡ ਦੂਰੋਂ ਦੂਰੋਂ ਸੰਗਤ ਜੋ ਹੈ ਇੱਥੇ ਨਤਮਸਤਕ ਹੋਣ ਦੇ ਲਈ ਆਈ ਹੈ ਔਰ ਇਸ ਰਾਤ ਦੇ ਵਿੱਚ ਇਸ ਦੀ ਰੋਸ਼ਨੀ ਨੂੰ ਨਿਹਾਰਨ ਵਾਸਤੇ ਬਹੁਤ ਜ਼ਿਆਦਾ ਸੰਗਤ ਦੂਰੋਂ ਦੂਰੋਂ ਚੱਲ ਕੇ ਆਈ ਹੈ। ਬਹੁਤ ਹੀ ਖੂਬਸੂਰਤ ਨਜ਼ਾਰਾ ਲੱਗ ਰਿਹਾ ਹੈ ਜੋ ਸ਼ਬਦਾਂ ਵਿੱਚ ਬਿਆਨ ਨਹੀਂ ਹੋ ਸਕਦਾ ਔਰ ਸ਼ਾਇਦ ਕੈਮਰੇ ਦੇ ਵਿੱਚ ਵੀ ਉਹ ਕੈਪਚਰ ਨਹੀਂ ਹੋ ਸਕਦਾ। ਇਹ ਸਥਾਨ ਨਾ ਸਿਰਫ ਧਾਰਮਿਕ ਮਹੱਤਵ ਰੱਖਦਾ ਹੈ, ਸਗੋਂ ਇੱਥੋਂ ਦੀਆਂ ਸਜਾਵਟਾਂ ਅਤੇ ਰੂਹਾਨੀ ਮਾਹੌਲ ਨੂੰ ਵੇਖ ਕੇ ਆਪ ਜੀ ਨੂੰ ਜ਼ਰੂਰ ਇੱਕ ਨਵਾਂ ਅਨੁਭਵ ਹੋਇਆ ਹੋਵੇਗਾ। ਸਾਰੇ ਗੁਰਦੁਆਰਾ ਸਾਹਿਬ ਨੂੰ ਕਲਰਫੁਲ ਲਾਈਟਸ ਦੇ ਨਾਲ ਜੋ ਡੈਕੋਰੇਟ ਕੀਤਾ ਹੋਇਆ ਹੈ, ਕਲਰਫੁਲ ਫਲਾਵਰਸ ਦੇ ਨਾਲ ਇਹਦੀ ਜੋ ਖੂਬਸੂਰਤੀ ਹੈ ਹੋਰ ਵੀ ਜ਼ਿਆਦਾ ਅੱਛੀ ਲੱਗ ਰਹੀ ਹੈ। ਕਿੰਨੇ ਹੀ ਅੱਛੇ ਤਰੀਕੇ ਦੇ ਨਾਲ ਡੈਕੋਰੇਟ ਕੀਤਾ ਹੋਇਆ ਹੈ ਕਿ ਬਸ ਬਾਰ-ਬਾਰ ਦੇਖੀ ਜਾਓ, ਦੇਖੀ ਜਾਓ। ਔਰ ਇਹ ਜੋ ਹੈ ਧਾਰਮਿਕ ਮਾਹੌਲ ਬਣਾਉਂਦਾ ਹੈ। ਰਾਤ ਦੇ ਗਿਆਰਾਂ ਵੱਜਣ ਵਾਲੇ ਨੇ, ਲੇਕਿਨ ਆਪ ਜੀ ਦੇਖੋ ਇੱਥੇ ਇਸ ਟਾਈਮ ਹਜੇ ਵੀ ਇੰਨੀ ਜ਼ਿਆਦਾ ਸੰਗਤ ਹੈ ਕਿ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਔਰ ਹਜੇ ਵੀ ਬਹੁਤ ਲੰਬੀ ਲਾਈਨ ਲੱਗੀ ਹੋਈ ਹੈ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ।
ਦਇਆ ਕਰੋ ਦਇਆਲ, ਆਪਣੀ ਸਿਫਤ ਦੇਹੋ, ਆਪਣੀ ਸਿਫਤ ਦੇਹੋ। ਗੁਰੂ ਗੁਰ ਸਤਿਗੁਰੂ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਨਮ ਸੱਤ ਜੁਲਾਈ ਸੋਲਾਂ ਸੌ ਛਪੰਜਾ ਦੇ ਵਿੱਚ ਕੀਰਤਪੁਰ ਸਾਹਿਬ ਵਿਖੇ ਹੋਇਆ ਸੀ ਤੇ ਗੁਰੂ ਸਾਹਿਬ ਜੀ ਦਿੱਲੀ ਦੇ ਵਿੱਚ ਜਦ ਸੋਲਾਂ ਸੌ ਚੁਰੰਜਾ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਫੈਲ ਗਈ ਸੀ ਤੇ ਉਸ ਟਾਈਮ ਗੁਰੂ ਸਾਹਿਬ ਜੀ ਦਿੱਲੀ ਆਏ ਸੀ ਤੇ ਉਹਨਾਂ ਨੇ ਇਸ ਜਗ੍ਹਾ ਦੇ ਉੱਪਰ ਉਹਨਾਂ ਸਾਰੇ ਜੋ ਬਿਮਾਰ ਸੀ ਲੋਕ, ਉਹਨਾਂ ਦੀ ਸੇਵਾ ਕੀਤੀ ਸੀ ਇਸ ਜਲ ਦੇ ਨਾਲ।
ਚੇਚਕ।
ਤੇ ਅੱਜ ਵੀ ਕਾਫੀ ਸਾਰੇ ਲੋਕ ਇਸ ਜਲ ਨੂੰ ਪਵਿੱਤਰ ਮੰਨਦੇ ਹਨ ਔਰ ਇਸ ਨੂੰ ਆਪਣੇ ਨਾਲ ਘਰ ਲੈ ਕੇ ਜਾਂਦੇ ਹਨ। ਔਰ ਇੱਥੋਂ ਇਹ ਜੋ ਹੈ ਕੂਆ ਹੈ, ਇੱਥੇ ਦਾ ਪਾਣੀ, ਇੱਥੋਂ ਦਾ ਅੰਮ੍ਰਿਤ ਜਿਹੜਾ ਹੈ ਉਹ ਸਭ ਲੋਕ ਅੱਜ ਵੀ ਪੀਂਦੇ ਹਨ ਅਤੇ ਘਰ ਲੈ ਕੇ ਜਾਂਦੇ ਹਨ। ਔਰ ਉਹਨਾਂ ਦਾ ਮੰਨਣਾ ਹੈ ਕਿ ਗੁਰੂ ਸਾਹਿਬ ਜੀ ਦੇ ਇਸ ਅੰਮ੍ਰਿਤ ਦੇ ਨਾਲ ਅੱਜ ਵੀ ਬਿਮਾਰੀਆਂ ਦੂਰ ਹੁੰਦੀਆਂ ਹਨ।
ਜਨ ਤੇਰਾ ਨਾਮ ਜੀ ਪੰਜਨ
ਗੁਰੂ ਸਾਹਿਬ ਜੀ ਇਸ ਜਗ੍ਹਾ ਦੇ ਉੱਪਰ ਸੰਨ ਸੋਲਾਂ ਸੌ ਚੁਰੰਜਾ ਦੇ ਵਿੱਚ ਆਏ ਸੀ ਤੇ ਜਦੋਂ ਗੁਰੂ ਸਾਹਿਬ ਜੀ ਇਸ ਜਗ੍ਹਾ ਦੇ ਉੱਪਰ ਆਏ ਸੀ, ਇਹ ਉਸ ਟਾਈਮ ਰਾਜਾ ਜੈ ਸਿੰਘ ਦਾ ਬੰਗਲਾ ਹੁੰਦਾ ਸੀ ਤੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਆ ਕੇ ਲੋਕਾਂ ਦੀ ਸੇਵਾ ਕੀਤੀ, ਹੋਰ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਤੇ ਇਹ ਪਹਿਲਾਂ ਗੁਰੂ ਦਾ ਬੰਗਲਾ ਕਹਿਲਾਂਦਾ ਸੀ ਤੇ ਅੱਜ ਇਸ ਨੂੰ ਬੰਗਲਾ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ ਕਿਹਾ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਬਾਬਾ ਖੜਕ ਸਿੰਘ ਮਾਰਗ, ਕੈਨੋਟ ਪਲੇਸ ਤੇ ਸਥਿਤ ਹੈ ਔਰ ਇਸ ਦੇ ਲਾਗੇ ਹੀ ਕੈਨੋਟ ਪਲੇਸ, ਮਤਲਬ ਸੀ ਪੀ, ਇੱਕ ਦੋ ਮਿੰਟ ਦੀ ਹੀ ਦੂਰੀ ਤੇ, ਇੰਡੀਆ ਗੇਟ ਲਗਭਗ ਦਸ ਤੋਂ ਪੰਦਰਾਂ ਮਿੰਟ ਦੀ ਦੂਰੀ ਤੇ ਹੈ ਔਰ ਨਵੀਂ ਦਿੱਲੀ ਰੇਲਵੇ ਸਟੇਸ਼ਨ ਲਗਭਗ ਦੋ ਕਿਲੋਮੀਟਰ ਦੂਰ ਹੈ। ਔਰ ਮੈਟਰੋ ਸਟੇਸ਼ਨ ਦੇ ਰਾਹੀਂ ਤੁਸੀਂ ਆਓਗੇ ਤਾਂ ਜੋ ਨੀਅਰੈਸਟ ਸਟੇਸ਼ਨ ਨੇ, ਉਹ ਸ਼ਿਵਾਜੀ ਸਟੇਡੀਅਮ, ਪਟੇਲ ਚੌਕ ਔਰ ਰਾਜੀਵ ਚੌਕ ਹਨ। ਆਪ ਜੀ ਨੂੰ ਵੀਡੀਓ ਜੇ ਅੱਛੀ ਲੱਗੀ ਹੋਏ, ਇਨਫੋਰਮੇਟਿਵ ਲੱਗੀ ਹੋਏ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Thank you.